ਹਸਪੀਟਲ ਤੋਂ ਮੈਂ ਆਪਣਾ ਮੈਡੀਕਲ ਕਰਵਾਇਆ ਆਪਣੀ ਭੈਣ ਦੀ ਮਦਦ ਨਾਲ। ਉਹਨਾਂ ਨੂੰ ਮੈਂ ਲੈ ਕੇ ਗਈ ਆ, ਉਹਨਾਂ ਨੇ ਦੱਸਿਆ ਕਿ ਹਾਂਜੀ, ਬੱਚੀ ਨਾਲ ਹੋਇਆ ਸਭ ਕੁਝ। ਮੇਰੀ ਬੇਟੀ ਨਾਲ ਮੇਰੇ ਨਨਾਣ ਤੇ ਮੁੰਡੇ ਨੇ ਤੇ ਗਲਤ ਕੰਮ ਕੀਤਾ, ਜਿਹਦੇ ਕਰਕੇ ਮੈਂ ਅੱਜ ਇੱਥੇ ਪਹੁੰਚੀ ਆ। ਮੇਰੇ ਬੱਚੇ ਨੇ ਮੈਨੂੰ ਦੱਸਿਆ ਕਿ ਫਾਦਰ ਵੀ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਕੰਮ ਕਰਦੇ ਰਹੇ ਆ। ਮੰਗਲਵਾਰ ਦਿਨ ਸੀਗਾ ਜਦੋਂ ਮੈਂ ਆਪਣੀ ਨਨਾਣ ਦੇ ਮੁੰਡੇ ਨੂੰ ਅੱਖੀਂ ਦੇਖਿਆ, ਫਿਰ ਮੈਂ ਉਹਨਾਂ ਨੂੰ ਦੱਸਿਆ ਵਾ ਤੇ ਉਹਨਾਂ ਨੇ ਕਿਹਾ ਕਿ ਗੱਲਬਾਤ ਨਾ ਕਰੀ, ਆਲੇ ਦੁਆਲੇ ਕਿਸੇ ਨੂੰ ਨਾ ਦੱਸੀ, ਚੁੱਪ ਕਰ ਜਾ, ਘਰ ਦੀ ਗੱਲ ਆ।
ਕਿ 8-9 ਸਾਲ ਦੀ, ਜਿਹਦੇ ਖੁਦ ਫਾਦਰ ਨੇ ਉਹਦੇ ਨਾਲ ਰੇਪ ਕੀਤਾ। ਸੋ ਭੂਆ ਦੇ ਲੜਕੇ, ਜੋ ਕਿ ਭਰਾ, ਜਿਨ੍ਹਾਂ ਨੂੰ ਉਹ ਵੀਰ ਕਹਿੰਦੀ ਸੀਗੀ।
ਦੀ ਭੂਆ ਦੇ ਲੜਕੇ ਵੱਲੋਂ 8-9 ਸਾਲ ਦੀ ਕੁੜੀ ਦੇ ਨਾਲ ਜਬਰ ਜਨਾਹ ਕਰਨਾ, ਅੱਜ ਉਸ ਗੱਲ ਦੀ ਮੈਂ ਕੜੇ ਸ਼ਬਦਾਂ ਨਾਲ ਨਿੰਦਿਆ ਕਰਦਾ ਮੈਂ।
ਮੇਰੀ ਬੇਟੀ ਨਾਲ ਮੇਰੇ ਨਨਾਣ ਤੇ ਮੁੰਡੇ ਨੇ ਤੇ ਗਲਤ ਕੰਮ ਕੀਤਾ, ਜਿਹਦੇ ਕਰਕੇ ਮੈਂ ਅੱਜ ਇੱਥੇ ਪਹੁੰਚੀ ਆ। ਮੇਰੇ ਬੱਚੇ ਨੇ ਮੈਨੂੰ ਦੱਸਿਆ ਕਿ ਜੋ ਕਿ ਉਹ ਮੁੰਡੇ ਨਾਲ ਨੇ ਮੇਰੇ ਨਾਲ ਗਲਤ ਕੰਮ ਕੀਤਾ ਤੇ ਮੇਰੇ ਫਾਦਰ ਵੀ ਮੇਰੇ ਨਾਲ ਬਹੁਤ ਜ਼ਿਆਦਾ ਗਲਤ ਕੰਮ ਕਰਦੇ ਰਹੇ ਆ। ਪਰ ਮੇਰੀ ਨਨਾਣ ਨੂੰ ਸਾਰਾ ਕੁਝ, ਇਹਨਾਂ ਨੂੰ ਸਾਰਿਆਂ ਨੂੰ ਪਤਾ ਸੀਗਾ, ਇਹਨਾਂ ਨੇ ਮੈਨੂੰ ਨਹੀਂ ਦੱਸਿਆ। ਜਦੋਂ ਮੈਂ ਆਪਣੇ ਨਨਾਣ ਦੇ ਮੁੰਡੇ ਨੂੰ ਅੱਖੀਂ ਦੇਖਿਆ ਵਾ, ਮਿਤੀ 19/8/2025 ਮੰਗਲਵਾਰ ਦਿਨ ਸੀਗਾ, ਜਦੋਂ ਮੈਂ ਆਪਣੀ ਨਨਾਣ ਦੇ ਮੁੰਡੇ ਨੂੰ ਅੱਖੀਂ ਦੇਖਿਆ, ਫਿਰ ਮੈਂ ਉਹਨਾਂ ਨੂੰ ਦੱਸਿਆ ਵਾ ਤੇ ਉਹਨਾਂ ਨੇ ਕਿਹਾ ਕਿ ਗੱਲਬਾਤ ਨਾ ਕਰੀ, ਆਲੇ ਦੁਆਲੇ ਕਿਸੇ ਨੂੰ ਨਾ ਦੱਸੀ, ਚੁੱਪ ਕਰ ਜਾ, ਘਰ ਦੀ ਗੱਲ ਆ। ਤੇ ਮੈਂ ਕਿਸੇ ਵੀ ਤਰ੍ਹਾਂ ਆਪਣੇ ਬੱਚਿਆਂ ਨੂੰ ਲੈ ਕੇ ਉੱਥੋਂ ਆਈ ਆ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਮੇਰੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ। ਮੇਰੇ ਘਰ ਵਾਲੇ ਨੇ ਮੇਰੇ ਬੱਚੀ ਨਾਲ ਇੰਨਾ ਕੁਝ ਕੀਤਾ, ਮੈਨੂੰ ਮਤਲਬ ਕਿ ਸਾਨੂੰ ਦਬਾ ਕੇ ਰੱਖਿਆ ਗਿਆ। ਮੇਰੀ ਬੱਚੀ ਨੂੰ ਇਨਸਾਫ ਦਿੱਤਾ ਜਾਵੇ।
ਮੈਡਮ, ਕਿਹੜਾ ਪਿੰਡ, ਕਿਹੜਾ ਤੁਹਾਡਾ?
ਪਿੰਡ ਕਾਲੂਵਾਲ ਕੋਟਲਾ।
ਕਿੱਧਰ ਪੈਂਦਾ ਜੀ?
ਦਸੂਆ।
ਇਹ ਕਦੋਂ ਦੀ ਘਟਨਾ ਵਾ? ਕਿੰਨੀ ਦੇਰ ਤੋਂ ਇਹ ਜਿਹੜੇ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ, ਉਹਨਾਂ ਦੇ ਕਿੰਨੀ ਦੇਰ ਪਹਿਲਾਂ ਜਿਹੜਾ ਹੋਇਆ ਸੀਗਾ?
ਸਰ, ਮੈਨੂੰ ਮਿਤੀ 19/8/2025 ਨੂੰ ਦਿਨ ਮੰਗਲਵਾਰ ਮੈਨੂੰ ਪਤਾ ਲੱਗਾ, ਜਦੋਂ ਮੈਂ ਰਾਤ ਨੂੰ 10:30, 10, 10, 10:30 ਦੇ ਕਰੀਬ ਦੇਖਿਆ ਵਾ, ਆਪਣੇ ਅੱਖੀਂ ਦੇਖਿਆ, ਫਿਰ ਮੈਨੂੰ ਪਤਾ ਲੱਗਾ। ਮੈਨੂੰ ਬੇਟੀ ਨੇ ਦੱਸਿਆ ਕਿ ਪਹਿਲਾਂ ਵੀ ਮੇਰੇ ਨਾਲ ਇਹ ਸਾਰਾ ਕੁਝ ਹੋ ਰਿਹਾ ਸੀ, ਮੇਰਾ ਪਾਪਾ ਵੀ ਮੇਰੇ ਨਾਲ ਇਹ ਕੁਝ ਕਰਦਾ ਸੀ।
ਤੁਸੀਂ ਮੈਡੀਕਲ ਵਗੈਰਾ ਕਰਾਇਆ ਸੀ ਇਹਦਾ?
ਹਾਂਜੀ ਸਰ, ਮੈਂ ਮੈਡੀਕਲ ਕਰਵਾਇਆ।
ਹਾਂ, ਮੈਡੀਕਲ ਕਰਾਇਆ ਹੋਇਆ ਨਵਜੀਵਨ ਹਸਪਤਾਲ।
ਨਵਜੀਤ ਜੀ ਹਸਪੀਟਲ ਤੋਂ ਮੈਂ ਆਪਣਾ ਮੈਡੀਕਲ ਕਰਵਾਇਆ ਆਪਣੀ ਭੈਣ ਦੀ ਮਦਦ ਨਾਲ। ਉਹਨਾਂ ਨੂੰ ਮੈਂ ਲੈ ਕੇ ਗਈ ਆ, ਉਹਨਾਂ ਨੇ ਦੱਸਿਆ ਕਿ ਹਾਂਜੀ, ਬੱਚੀ ਨਾਲ ਹੋਇਆ ਸਭ ਕੁਝ।
ਕਿੰਨੇ ਚਿਰ ਤੋਂ ਮੈਡਮ ਇਹ ਜਿਹੜਾ ਗਲਤ ਕੰਮ ਹੋ ਰਿਹਾ ਸੀਗਾ ਇਹਦੇ ਬੱਚੀ ਦੇ ਨਾਲ?
ਸਰ, ਗੁੜੀਆ ਦੱਸ ਰਹੀ ਹੈ ਕਿ ਪਹਿਲਾਂ ਮੇਰੇ ਨਾਲ ਲੜਾਈ ਝਗੜਾ ਮੇਰੀ ਨਨਾਣ ਨੇ ਤੇ ਮੇਰੇ ਘਰ ਵਾਲੇ ਨੇ ਕੀਤਾ ਵਾ। ਮੇਰੀ ਨਨਾਣ ਉੱਥੇ ਹੀ ਰਹਿੰਦੀ ਸੀਗੀ ਤੇ ਉਦੋਂ ਦਾ ਇਹ ਮਤਲਬ ਕਿ ਗੁੜੀਆ ਨਾਲ ਬਾਅਦ ਵਿੱਚ ਇਹ ਕੁਝ ਹੋਇਆ, ਮੈਂ ਉੱਥੇ ਹੈ ਨਹੀਂ ਸੀਗੀ।
ਜੈ ਸ਼੍ਰੀ ਰਾਮ, ਮੈਂ ਨਰਿੰਦਰ ਥਾਪਰ, ਸ਼ਿਵ ਸੈਨਾ ਸਮਾਜ ਦੇ ਪੰਜਾਬ ਚੇਅਰਮੈਨ। ਇੱਕ ਸਾਡੇ ਕੋਲ ਇੱਕ ਅੱਜ ਮਸਲਾ ਆਇਆ ਵਾ ਕਿ ਮਸਲੇ ਤਾਂ ਅੱਗੇ ਵੀ ਧੀਆਂ ਭੈਣਾਂ ਦੇ ਆਉਂਦੇ। ਅਸੀਂ ਸ਼ਿਵ ਸੈਨਾ ਸਮਾਜਵਾਦੀ ਹਮੇਸ਼ਾ ਧੀਆਂ ਭੈਣਾਂ ਦੇ ਹੱਕ ਦੇ ਲਈ ਆਪਣੀ ਲੜਾਈ ਲੜਦੀ ਆ ਰਹੀ ਹੈ। ਅੱਜ ਇੱਕ ਨੰਨੀ ਬੱਚੀ ਜਿਹਦੀ ਉਮਰ ਤਕਰੀਬਨ 8-9 ਸਾਲ ਦੀ ਹੈ, ਅੱਜ ਉਹ ਮਸਲਾ ਆਇਆ ਕਿ ਜਿਹੜੇ ਸੁਣ ਕੇ ਕਿ ਸਾਡੀ ਰੂਹ ਵੀ ਕੰਬ ਉੱਠੀ ਹੈ ਕਿ ਸਗੇ ਫਾਦਰ ਵੱਲੋਂ ਤੇ ਦੀ ਭੂਆ ਦੇ ਲੜਕੇ ਵੱਲੋਂ 8-9 ਸਾਲ ਦੀ ਕੁੜੀ ਦੇ ਨਾਲ ਜਬਰ ਜਨਾਹ ਕਰਨਾ, ਅੱਜ ਉਸ ਗੱਲ ਦੀ ਮੈਂ ਕੜੇ ਸ਼ਬਦਾਂ ਨਾਲ ਨਿੰਦਿਆ ਕਰਦਾ ਮੈਂ ਕਿ ਜਿਹੜਾ ਕਿ ਸਾਡਾ ਸੂਬੇ ਦਾ ਕਾਨੂੰਨ ਹੈ ਉਹ ਫੇਲ ਹੁੰਦਾ ਜਾ ਰਿਹਾ ਵਾ, ਕਿ ਜਿਹੜਾ ਲੋਕਾਂ ਦੇ ਮਨ 'ਚ ਡਰ ਹੈ ਪ੍ਰਸ਼ਾਸਨ ਦਾ ਤੇ ਸਰਕਾਰ ਦਾ, ਉਹ ਖਤਮ ਹੁੰਦਾ ਜਾ ਰਿਹਾ ਵਾ। ਘਰ ਦੇ ਵਿੱਚ ਹੀ ਧੀ ਸੇਫ ਨਹੀਂ ਹੈ ਤੇ ਬਾਹਰ ਕਿੱਥੋਂ ਹੋਏਗੀ? ਤੇ ਇਸ ਬੱਚੀ ਦੇ ਨਾਲ ਜਿਹੜੇ ਦੇ ਫਾਦਰ ਵੱਲੋਂ ਤੇ ਉਹਦੇ ਭੈਣ ਦੇ ਲੜਕੇ ਵੱਲੋਂ ਜਬਰ ਜਨਾਹ ਕੀਤਾ ਗਿਆ ਵਾ। ਤੇ ਇਹ ਜਿਹੜੀ ਇੱਕ ਰਿਪੋਰਟ ਹੈ, ਡਾਕਟਰ ਦੀ ਰਿਪੋਰਟ ਨਵਜੀਵਨ ਹਸਪੀਟਲ ਦੀ, ਕਿ ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਦੀ ਰਿਪੋਰਟ ਜਿਹੜੀ ਹੈ ਕਿ ਉਹ ਪੋਜ਼ਿਟਿਵ ਪਾਈ ਗਈ। ਤੇ ਲੜਕੀ ਦੀ ਮਾਤਾ ਨੇ ਦੇਖਿਆ ਕਿ ਇਸ ਦੀ ਨਨਾਣ ਦਾ ਲੜਕਾ ਬੇਟੀ ਦੇ ਨਾਲ ਜਬਰ ਜਨਾਹ ਕਰ ਰਿਹਾ ਸੀ ਤੇ ਜਦੋਂ ਰੋਲਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਦੀ ਆਵਾਜ਼ ਨੂੰ ਦੱਬਿਆ ਗਿਆ। ਨਨਾਣ ਵੀ ਇਸ ਗੱਲ 'ਚ ਪੂਰੀ ਸ਼ਾਮਲ ਹੈ ਤੇ ਕਹਿਣ ਲੱਗੇ ਘਰ ਦੀ ਗੱਲ ਘਰ ਦੇ ਵਿੱਚ ਹੀ ਰਹਿਣ ਦਿਓ। ਲੱਖ ਲਾਹਨਤ ਆ ਤੁਹਾਡੇ, ਘਰ ਦੀ ਗੱਲ ਘਰ 'ਚ ਰਹਿਣ ਦਿਓ। ਤੇ ਇੱਕ ਬੱਚੀ ਦੇ ਨਾਲ ਦੁਸ਼ਕਰਮ ਕੀਤਾ ਗਿਆ ਵਾ ਤੇ ਤੁਸੀਂ ਕਹਿੰਦੇ ਘਰ ਦੀ ਗੱਲ ਘਰ ਦੇ ਵਿੱਚ ਰਹਿਣ ਦਿਓ। ਤੇ ਜਦੋਂ ਮਾਂ ਦਾ ਕਾਲਜਾ ਫਟਿਆ ਤੇ ਮਾਂ ਨੇ ਆਪਣੇ ਸਗਿਆਂ ਨਾਲ ਸੰਪਰਕ ਕੀਤਾ ਤੇ ਉਹ ਫਿਰ ਇੱਥੋਂ ਜਲੰਧਰ ਪੁੱਜੇ ਤੇ ਇਹਨਾਂ ਦੀ ਕਜ਼ਨ ਸਿਸਟਰ ਨੇ ਨਵਜੀਵਨ ਹਸਪੀਟਲ ਦੇ ਵਿੱਚ ਮੈਡੀਕਲ ਕਰਾਇਆ, ਜਿੱਥੇ ਡਾਕਟਰਾਂ ਨੇ ਜਿਹੜੀ ਰਿਪੋਰਟ ਆ ਪੋਜ਼ਿਟਿਵ ਦੱਸੀ ਹੈ। ਸੋ ਹੁਣ ਅਸੀਂ ਜਲੰਧਰ ਪੁਲਿਸ ਕਮਿਸ਼ਨਰ ਜਲੰਧਰ ਕੋਲ ਪਹੁੰਚੇ ਹਾਂ ਇਨਸਾਫ ਦੀ ਪੁਕਾਰ ਲਗਾ ਕੇ ਕਿ ਇਸ ਬੱਚੀ ਨੂੰ ਇਨਸਾਫ ਦਿੱਤਾ ਜਾਵੇ ਤੇ ਤਾਂ ਕਿ ਕੋਈ ਵੀ ਗੰਦਾ ਬੰਦਾ ਇਦਾਂ ਦੀ ਘਿਨਾਉਣੀ ਹਰਕਤ ਨਾ ਕਰ ਸਕੇ ਛੋਟੀ ਬੱਚਿਆਂ ਦੇ ਨਾਲ ਰੇਪ ਦਾ ਜਿਹੜਾ ਮਾਮਲਾ ਵਾ। ਤੇ ਮੈਂ ਆਪਣੇ ਵੱਲੋਂ ਤੇ ਸ਼ਿਵ ਸੈਨਾ ਸਮਾਜ ਦੇ ਕੜੇ ਸ਼ਬਦਾਂ ਦੀ ਨਿੰਦਿਆ ਕਰਦਾ ਤੇ ਇਨਸਾਫ ਦੀ ਮੰਗ ਕਰ ਰਿਹਾ।
ਹਾਂਜੀ, ਹਰ ਹਰ ਮਹਾਦੇਵ। ਮੈਂ ਪ੍ਰੀਤੀ, ਸ਼ਿਵ ਸੈਨਾ ਸਮਾਜਵਾਦੀ ਤੋਂ ਜ਼ਿਲ੍ਹਾ ਪ੍ਰਧਾਨ। ਸੋ ਇਹ ਭੈਣ ਸਾਡੇ ਕੋਲ ਆਈ ਸੀ, ਇਹਨਾਂ ਨੇ ਆਪਣੇ ਬੱਚੀ ਬਾਰੇ ਜੋ ਦਾਸਤਾਨ ਦੱਸੀ, ਸੁਣ ਕੇ ਵੀ ਰੂਹ ਕੰਬ ਉੱਠਦੀ ਹੈ ਕਿ ਇੱਕ ਛੋਟੀ ਬੱਚੀ ਜੋ ਕਿ 8-9 ਸਾਲ ਦੀ, ਜਿਹਦੇ ਖੁਦ ਫਾਦਰ ਨੇ ਉਹਦੇ ਨਾਲ ਰੇਪ ਕੀਤਾ। ਸੋ ਭੂਆ ਦੇ ਲੜਕੇ ਜੋ ਕਿ ਭਰਾ, ਜਿਨ੍ਹਾਂ ਨੂੰ ਉਹ ਵੀਰ ਕਹਿੰਦੀ ਸੀਗੀ, ਉਹਨਾਂ ਨੇ ਵੀ ਕੁੜੀ ਦੇ ਨਾਲ ਗਲਤ ਕੰਮ ਕੀਤਾ।
ਸੋ ਖੂਨ ਪਾਣੀ ਹੋ ਚੁੱਕਿਆ ਹੈ, ਰਿਸ਼ਤੇ ਸਾਰੇ ਸ਼ਰਮੋ ਸ਼ਰਮੀ ਹੋ ਚੁੱਕੇ ਨੇ। ਸੋ ਸਾਡੀਆਂ ਬੱਚੀਆਂ ਘਰ 'ਚ ਹੀ ਸੇਫ ਨਹੀਂ ਹੈਗੀ, ਬਾਹਰ ਕਿੱਦਾਂ ਅਸੀਂ ਕਰਾਂਗੇ? ਸੋ ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦੀ ਹਾਂ, ਪੰਜਾਬ ਸਰਕਾਰ ਅੱਗੇ ਮੰਗ ਕਰਦੀ ਹਾਂ ਕਿ ਇਹੋ ਜਿਹੇ ਇਨਸਾਨਾਂ ਨੂੰ ਫੜ ਕੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਇਹਨਾਂ ਲਈ ਫਾਂਸੀ ਦੀ ਸਜ਼ਾ ਵੀ ਬਹੁਤ ਘੱਟ ਹੈ। ਇਹਨਾਂ ਨੂੰ ਫੜ ਕੇ ਸਾਡੇ ਤੱਕ ਲਿਆਂਦਾ ਜਾਵੇ, ਨਹੀਂ ਤਾਂ ਇਹਨਾਂ ਨੂੰ ਮੈਂ ਦੱਸਾਂ, ਮੈਨੂੰ ਅਗਰ ਜੇਲ੍ਹ ਜਾਣਾ ਪਏਗਾ, ਮੈਂ ਮੀਡੀਆ ਦੇ ਮਾਧਿਅਮ ਕਹਿ ਰਹੀ ਹਾਂ, ਮੈਂ ਜਾਣ ਨੂੰ ਤਿਆਰ ਹਾਂ, ਲੇਕਿਨ ਇਹੋ ਜਿਹੇ ਇਨਸਾਨਾਂ ਨੂੰ ਮੇਰੇ ਤੱਕ ਲਿਆਂਦਾ ਜਾਵੇ, ਮੈਂ ਤੇ ਇਹਨਾਂ ਨੂੰ ਜਾਨੋਂ ਹੀ ਮਾਰ ਦੂੰਗੀ ਜਿਹੜੇ ਬੱਚਿਆਂ ਦੇ ਨਾਲ ਇਦਾਂ ਦੀ ਹਰਕਤ ਕਰਦੇ ਨੇ। ਸੋ ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦੀ ਹਾਂ ਕਿ ਇਹਨਾਂ ਨੂੰ ਫੜ ਕੇ ਇਹਨਾਂ ਤੋਂ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਤਾਂ ਕਿ ਜੋ ਇਸ ਬੱਚੀ ਦੇ ਨਾਲ ਹੋਇਆ ਗਾਂਹ ਕਿਸੇ ਹੋਰ ਦੇ ਨਾਲ ਨਾ ਹੋ ਸਕੇ। ਜੈ ਸ਼੍ਰੀ ਰਾਮ।